ਅੱਜ 35 ਦਿਨ ਹੋ ਗਏ ਨੇ ਭਰਾਵੋ, ਇੱਕ ਵੀ ਦਾਣਾ ਜਿਹੜਾ ਅੰਨ ਦਾ ਮੂੰਹ ਵਿੱਚ ਨਹੀਂ ਪਾਇਆ। ਉਹ ਤੁਹਾਡੀ ਲੜਾਈ ਲੜ ਰਿਹਾ, ਤੁਹਾਡੇ ਕਿੱਤੇ ਦੀ ਲੜਾਈ ਲੜ ਰਿਹਾ।
ਅੱਜ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਜਿਹੜੀ ਕਾਲ ਸੀ, ਉਹਨੂੰ ਲੈ ਕੇ ਅੱਜ ਦੋ ਫੋਰਮਾਂ ਦਾ ਫੈਸਲਾ, ਸੋ 7 ਵਜੇ ਤੋਂ 4 ਵਜੇ ਤੱਕ ਇਹ ਬੰਦ ਰਹੂਗਾ।
ਸਾਡਾ ਰਾਈਟ ਬਣਦਾ ਦਿੱਲੀ, ਸਾਨੂੰ ਹਰਿਆਣੇ ਵਿੱਚੋਂ ਨਹੀਂ ਐਂਟਰ ਹੋਣ ਦਿੱਤਾ। ਕਿੱਡੀਆਂ ਕਿੱਡੀਆਂ ਕੰਧਾਂ, ਕਿੱਡੇ ਕਿੱਡੇ ਕਿੱਲ ਗੱਡੇ ਨੇ।
ਸੋ ਜਿਵੇਂ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ, ਉਹਨਾਂ ਨੂੰ ਲੱਗਦਾ ਵੀ ਜਿਹੜੇ ਖਨੌਰੀ ਤੇ ਸੰਭੂ ਤੇ ਕੁਝ ਕਿਸਾਨ ਬੈਠੇ ਆ, ਉਹਨਾਂ ਦੇ ਮਨ ਦੇ ਭੁਲੇਖੇ ਨੇ, ਜਾਣੀ ਅੱਜ ਜਿਹੜੇ ਉਹਨਾਂ ਦੇ ਮਨ ਦੇ ਭੁਲੇਖੇ ਨੇ ਉਹ ਸਾਰੇ ਨਿਕਲ ਜਾਣੇ ਨੇ।
ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ, ਐਮਐਸਪੀ ਪੂਰੇ ਭਾਰਤ ਦੀ ਆ, ਕਿਉਂਕਿ ਇਹ ਜਿਹੜਾ ਮੋਦੀ ਆ ਭਰਾਵੋ, ਇਹ ਮੰਨਣ ਨੂੰ ਤਿਆਰ ਨਹੀਂ। ਪਹਿਲਾਂ ਵੀ ਮੰਨਿਆ, ਕਹਿੰਦਾ ਵੀ ਮੈਂ ਦੇਊਂਗਾ ਸਾਰਾ ਕੁਝ, ਉਹ ਤੋਂ ਮੁੱਕਰਿਆ। ਉਹੀ ਚੀਜ਼ਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀ, ਸਾਡਾ ਜਿਹੜਾ ਵੱਡਾ ਘਾਣ ਕਰਿਆ।
ਅੱਜ ਆਪਾਂ ਸਰਕਾਰ ਨੂੰ ਦਿਖਾ ਦਾਂਗੇ ਕਿ ਇਕੱਲੇ 5-700 ਜਾਂ 1000 2000 ਕਿਸਾਨ ਨਹੀਂ, ਇਹ ਪੂਰਾ ਪੰਜਾਬ ਦੇ ਜਿਹੜੇ ਕਿਸਾਨ ਨੇ, ਦੁਕਾਨਦਾਰ ਨੇ, ਜਿਹੜੇ ਬਾਕੀ ਵਰਗ ਨੇ, ਉਹ ਵੀ ਅੱਜ ਕਿਸਾਨਾਂ ਦੇ ਨਾਲ ਨੇ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ 35ਵੇਂ ਦਿਨ ਤੋਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ। ਸੂਬਾ ਭਰ 'ਚ ਅੱਜ ਕਿਸਾਨਾਂ ਵੱਲੋਂ ਸੜਕਾਂ ਜਾਮ ਦਾ ਟੀਚਾ ਮਿੱਥਿਆ ਗਿਆ, ਜਿਸ ਦੇ ਤਹਿਤ NABHA ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ NABHA ਦੇ ਮੁੱਖ ਚੌਂਕ ਬੌੜਾ ਗੇਟ ਵਿਖੇ ਚੱਕਾ ਜਾਮ ਕਰ ਦਿੱਤਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਕਰਕੇ ਕਿਸਾਨ ਆਗੂਆਂ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਅੱਜ ਸ਼ਾਮ 4 ਵਜੇ ਤੱਕ ਪੂਰਨ ਤੌਰ ਤੇ ਚੱਕਾ ਜਾਮ ਰੱਖਿਆ ਜਾਵੇਗਾ ਅਤੇ ਸ਼ਹਿਰ 'ਚ ਬਾਜ਼ਾਰ ਵੀ ਬੰਦ ਰਹਿਣਗੇ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਬਲਾਕ ਪ੍ਰਧਾਨ ਗਮਦੂਰ ਸਿੰਘ ਅਤੇ ਕਿਸਾਨ ਆਗੂ ਬਲਵੀਰ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਪਰ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਉਹਨਾਂ ਕਿਹਾ ਕਿ ਅਸੀਂ ਕੇਂਦਰ ਸਰਕਾਰ ਦਾ ਅੱਜ ਭੁਲੇਖਾ ਕੱਢ ਦਵਾਂਗੇ ਕਿ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਇੱਕ ਮੰਚ ਤੇ ਇਕੱਠਾ ਹੋ ਕੇ ਵੱਖ-ਵੱਖ ਸੂਬੇ ਭਰ 'ਚ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਸ਼ਾਇਦ ਉਹਨਾਂ ਨੂੰ ਭੁਲੇਖਾ ਸੀ ਕਿ ਇਹਨਾਂ ਦੇ ਨਾਲ ਤਾਂ ਇੱਕ ਹੀ ਜਥੇਬੰਦੀ ਹੈ। ਅਸੀਂ NABHA ਦੇ ਮੁੱਖ ਚੌਂਕ ਬੌੜਾ ਗੇਟ ਵਿਖੇ ਅੱਜ ਮੇਨ ਗੇਟ ਤੇ ਧਰਨਾ ਦਿੱਤਾ ਜਾ ਰਿਹਾ, ਜਿਸ ਦਾ ਸਮਾਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਿੱਤਾ ਜਾਵੇਗਾ।
ਲਗਭਗ 10.5 ਮਹੀਨੇ ਹੋ ਗਏ ਕਿਸਾਨਾਂ ਨੂੰ ਸੰਭੂ ਤੇ ਖਨੌਰੀ ਬੈਠਿਆਂ।
ਉਹਨਾਂ ਦੇ ਸੰਬੰਧਿਤ ਜਿਵੇਂ ਸੰਭੂ ਦੇ ਵਿੱਚ ਵੀ ਵੱਡੇ ਐਕਸ਼ਨ ਹੋਇਆ, ਸਰਕਾਰ ਨੇ ਗੋਲੇ ਸਿੱਟੇ ਆ, ਪਾਣੀ ਦੀਆਂ ਬੁਛਾਰਾਂ ਮਾਰੀਆਂ, ਲਾਠੀ ਚਾਰਜ ਕੀਤਾ। ਉਹਦੇ ਨਾਲ ਹੀ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਸਾਡੇ ਬਜ਼ੁਰਗ ਆਗੂ ਨੇ, ਕੈਂਸਰ ਦੇ ਮਰੀਜ਼ ਨੇ, ਅੱਜ 35 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਜਿਹੜੀ ਕਾਲ ਸੀ, ਉਹਨੂੰ ਲੈ ਕੇ ਅੱਜ ਦੋ ਫੋਰਮਾਂ ਦਾ ਫੈਸਲਾ। ਸੋ 7 ਵਜੇ ਤੋਂ 4 ਵਜੇ ਤੱਕ ਇਹ ਬੰਦ ਰਹੂਗਾ। ਸੋ ਜਿਵੇਂ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ, ਉਹਨਾਂ ਨੂੰ ਲੱਗਦਾ ਵੀ ਜਿਹੜੇ ਖਨੌਰੀ ਤੇ ਸੰਭੂ ਤੇ ਕੁਝ ਕਿਸਾਨ ਬੈਠੇ ਆ, ਉਹਨਾਂ ਦੇ ਮਨ ਦੇ ਭੁਲੇਖੇ ਨੇ। ਜਾਣੀ ਅੱਜ ਜਿਹੜੇ ਉਹਨਾਂ ਦੇ ਮਨ ਦੇ ਭੁਲੇਖੇ ਨੇ, ਉਹ ਸਾਰੇ ਨਿਕਲ ਜਾਣੇ ਨੇ, ਕਿਉਂਕਿ ਪੂਰਾ ਪੰਜਾਬ ਆ ਜਿਹੜਾ ਉਹ ਸੜਕਾਂ ਤੇ ਹੋਊਗਾ, ਪੂਰਾ ਪੰਜਾਬ ਆ ਜਿਹੜਾ ਉਹ ਬੰਦ ਹੋਊਗਾ। ਜਾਣੀ ਅੱਜ ਆਪਾਂ ਸਰਕਾਰ ਨੂੰ ਦਿਖਾ ਦਾਂਗੇ ਕਿ ਇਕੱਲੇ 5-700 ਜਾਂ 1000 2000 ਕਿਸਾਨ ਨਹੀਂ, ਇਹ ਪੂਰਾ ਪੰਜਾਬ ਦੇ ਜਿਹੜੇ ਕਿਸਾਨ ਨੇ, ਦੁਕਾਨਦਾਰ ਨੇ, ਜਿਹੜੇ ਬਾਕੀ ਵਰਗ ਨੇ, ਉਹ ਵੀ ਅੱਜ ਕਿਸਾਨਾਂ ਦੇ ਨਾਲ ਨੇ। ਉਹ ਆਪ ਮੁਹਾਰੇ ਦੁਕਾਨਾਂ ਬੰਦ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਟ੍ਰੈਫਿਕ ਵੀ ਅੱਜ 7 ਵਜੇ ਤੋਂ ਤਕਰੀਬਨ ਬੰਦ ਕਰਤੀ ਆਪਾਂ ਨੇ। ਤਾਂ ਪੂਰਾ ਪੰਜਾਬ ਜਿਹੜੀ ਇਹ ਕਾਲ ਨੂੰ ਸਿਰੇ ਚੜ੍ਹਨ ਵਾਸਤੇ ਹਰ ਇੱਕ ਦਾ ਜਾਣੀ ਦਿਲੋਂ ਮਤਲਬ ਜ਼ੋਰ ਲੱਗਿਆ ਹੋਇਆ ਬਾਈ ਜੀ।
ਦੁਕਾਨਦਾਰ ਜਿਹੜੇ ਦੁਕਾਨਾਂ ਖੋਲ ਕੇ ਵੀ ਬੈਠੇ ਨੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਬਾਈ ਜੀ ਦੇਖੋ, ਬਿਲਕੁਲ ਅਸੀਂ 2 ਦਿਨ ਤੋਂ ਸ਼ਹਿਰ ਦੇ ਵਿੱਚ ਜਾ ਕੇ ਕੱਲੇ ਕੱਲੇ ਦੁਕਾਨਦਾਰ ਨੂੰ ਇਹ ਅਪੀਲ ਕੀਤੀ ਆ ਵੀ ਕਿਉਂਕਿ ਬਾਈ ਜੀ ਜਿਹੜੀ ਲੜਾਈ ਆ ਉਹ ਸਾਡੀ ਰੋਜੀ ਰੋਟੀ ਦੀ ਲੜਾਈ ਆ, ਅੰਨ ਦੀ ਲੜਾਈ ਆ। ਇਸ ਕਰਕੇ ਬੇਨਤੀ ਵੀ ਕਰ ਰਹੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਵੀ, ਕਿਉਂਕਿ ਦੇਖੋ ਇੱਕ ਦਿਨ ਨਾ ਰੋਟੀ ਮਿਲੇ, ਇੱਕ ਦਿਨ ਖਾਣਾ ਨਾ ਮਿਲੇ ਤਾਂ ਮਤਲਬ ਸਾਰੇ ਪਰਿਵਾਰ ਨੂੰ ਫਿਕਰ ਹੋ ਜਾਂਦਾ। ਅੱਜ ਸਾਡਾ ਬਜ਼ੁਰਗ ਬਾਪੂ 35 ਦਿਨ ਤੋਂ ਭੁੱਖਣ ਭਾਣਾ ਬੈਠਾ, ਉਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਉਹਦੇ ਹੱਕ ਦੇ ਵਿੱਚ ਇੱਕ ਦਿਨ ਵਾਸਤੇ ਅਸੀਂ ਕਹਿੰਦੇ ਆ ਵੀ ਦੁਕਾਨਾਂ ਸਾਰੀਆਂ ਬੰਦ ਕਰਕੇ ਅਸੀਂ ਉਹਨਾਂ ਦਾ ਜਿਹੜਾ ਰੋਸ ਮੁਜ਼ਾਹਰਾ ਜਾਂ ਉਹਨਾਂ ਦਾ ਜਿਹੜਾ ਧਰਨਾ ਚੱਲ ਰਿਹਾ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰੀਏ ਇੱਕ ਦਿਨ ਵਾਸਤੇ।
ਕੇਂਦਰ ਸਰਕਾਰ ਕਿਉਂ ਨਹੀਂ ਜਿਹੜੇ ਹੈਗਾ ਆਪਣਾ ਬਿਆਨ ਪ੍ਰਗਟ ਕੀਤਾ? ਕੋਈ ਆਇਓ ਨਹੀਂ ਹੈਗਾ ਆਗੂ, 35 ਦਿਨ ਹੋ ਗਏ, 35 ਦਿਨ ਦਾ ਰਸਤਾ ਬੰਦ।
ਬਿਲਕੁਲ ਜੀ, 35 ਦਿਨ ਦਾ ਦੇਖੋ ਅਸੀਂ ਇਹ ਚੀਜ਼ ਦੇਖਦੇ ਹਾਂ, ਜਿਹੜਾ ਪਿਛਲੇ ਸਮੇਂ ਦੇ ਵਿੱਚ ਅੰਗਰੇਜ਼ਾਂ ਸਮੇਂ ਜਿਹੜਾ ਆਪਣਾ ਮਹਾਤਮਾ ਗਾਂਧੀ ਸੀਗਾ, ਉਹ ਸੱਤਿਆ ਮਤਲਬ ਸੰਘਰਸ਼ ਦੇ ਨਾਲ ਉਹਨਾਂ ਨੇ ਭੁੱਖ ਹੜਤਾਲ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ। ਜਾਣੀ ਜੇ ਉਹ ਭੁੱਖ ਹੜਤਾਲ ਤੇ ਬੈਠ ਜਾਂਦਾ ਸੀ ਤਾਂ ਅੰਗਰੇਜ਼ ਉਹਦੀ ਗੱਲ ਸੁਣਦੇ ਸੀ। ਜਾਣੀ ਸਾਡਾ ਨਜ਼ਰੀਆ ਇਹ ਆ ਵੀ ਜਿਹੜੀ ਅੱਜ ਮੌਕੇ ਦੀ ਇਹ ਹਕੂਮਤ ਆ, ਇਹ ਅੰਗਰੇਜ਼ਾਂ ਨਾਲੋਂ ਵੀ ਗਈ ਗੁਜ਼ਰੀ ਆ। ਅੱਜ 35 ਦਿਨ ਹੋ ਗਏ, ਕੈਂਸਰ ਦਾ ਮਰੀਜ਼ ਆ, ਸੋ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਇੱਥੋਂ ਲੱਗਦਾ ਵੀ ਬਹੁਤ ਨਿਰਦਈ, ਬਹੁਤ ਜ਼ਿਆਦਾ ਮਤਲਬ ਇੱਕ ਹੱਠ ਦਾ, ਕਿਉਂਕਿ ਇੱਕ ਐਂ ਕਹਿ ਲਓ ਜਿਵੇਂ ਮਰਿਆ ਹੋਇਆ ਸੱਪ, ਕੁੱਟਿਆ ਹੋਇਆ ਸੱਪ ਹੁੰਦਾ, ਉਸ ਹਿਸਾਬ ਨਾਲ ਮੋਦੀ ਦੀ ਜਿਹੜੀ ਹਾਲਤ ਆ, ਕਿਉਂਕਿ ਉਹ ਜਿਹੜੀ ਪਿਛਲੀ ਹਾਰ ਆ, ਪਿਛਲੇ ਸਮੇਂ ਦੇ ਵਿੱਚ ਆਪਾਂ ਗੋਡਣੀ ਲਵਾਈ ਆ, ਵੱਡਾ ਸੰਘਰਸ਼ ਜਿੱਤਿਆ, ਉਹਨੂੰ ਆਪਣੀ ਬੇਇੱਜ਼ਤੀ ਮੰਨ ਕੇ ਜਾਣੀ ਉਹ ਉਸ ਕਰਕੇ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਸੋ ਉਹਨੂੰ ਮੰਨਣਾ ਪਊਗਾ। ਇੱਕ ਚੀਜ਼ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਕਿਸਾਨਾਂ ਦਾ ਨਾਅਰਾ ਸੀ ਦਿੱਲੀ ਦੇ ਵਿੱਚ ਕਿ ਜਾਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ। ਬਾਈ ਉਹੀ ਮਤਲਬ ਪੈੜਾਂ ਤੇ ਕਿਸਾਨ ਚੱਲ ਰਹੇ ਆ, ਜਾਂ ਤਾਂ ਬਾਈ ਸਾਡੀ ਜਿੱਤ ਹੋਊਗੀ ਜਾਂ ਖਨੌਰੀ ਤੇ ਸੰਭੂ ਤੋਂ ਸਾਡੀਆਂ ਲਾਸ਼ਾਂ ਘਰਾਂ ਨੂੰ ਆਉਣਗੀਆਂ। ਇਹ ਜਾਣੀ ਅਸੀਂ ਨਿਰਣੇ, ਅਸੀਂ ਪਰਨ, ਅਸੀਂ ਮਤਲਬ ਆਪਣਾ ਲੋਕਾਂ ਨਾਲ ਵਿਸ਼ਵਾਸ ਕੀਤਾ ਹੋਇਆ, ਉਹ ਤੇ ਅਸੀਂ ਖਰੇ ਆ ਬਾਈ। ਦੇਖਿਆ ਤੁਸੀਂ ਰਾਤ ਖਨੌਰੀ ਦੇ ਉੱਤੇ police, punjab sarkar ਵੀ ਇਹ ਮਤਲਬ ਸੈਂਟਰ ਸਰਕਾਰ ਦੀ ਪੈੜ ਦੇ ਬੈੜ ਵਿੱਚ ਧਰ ਕੇ ਬੜੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਫੋਰਸ ਲਾਈ ਆ। ਸੋ ਅਗਰ ਇਹ ਕੋਈ ਗਲਤੀ ਕਰ ਲੈਂਦੀ ਆ ਤਾਂ ਇਹਨੂੰ ਬਹੁਤ ਵੱਡੀ ਭੁਗਤਣੀ ਪਊਗੀ।
ਸੋ ਇਹੀ ਗੱਲਾਂ ਨੇ ਵੀ ਜਾਣੀ ਜਾਂ ਤਾਂ ਸਾਡੀਆਂ ਲਾਸ਼ਾਂ ਆਉਣਗੀਆਂ ਜਾਂ ਜਿੱਤ ਕੇ ਜਾਵਾਂਗੇ, ਇਹੀ ਬਈ ਸਾਡਾ ਨਾਰਾ।
ਇਹ ਜੀ ਮੇਨ ਚੀਜ਼ਾਂ ਜਿਵੇਂ ਬੱਚਿਆਂ ਦੀ ਪੜ੍ਹਾਈ ਆ, ਕੋਈ ਪੇਪਰ ਆ ਜਾਂ ਐਂਬੂਲੈਂਸ ਆ ਜਾਂ ਕੋਈ ਮਰੀਜ਼ ਆ ਜਾਂ ਜਿਹੜੀਆਂ ਏਅਰਪੋਰਟ ਨੂੰ ਸਾਡੇ ਜਾਣ ਵਾਲੇ ਨੇ, ਉਹਨਾਂ ਨੂੰ ਅਸੀਂ ਇਹ ਰਾਹਤ ਦੇਵਾਂਗੇ। ਸੋ ਭਰਾਵੋ, ਵੀਰ ਨੇ ਦੱਸੀ ਆ ਕਿ ਅਸੀਂ ਸਾਡਾ ਰਾਈਟ ਬਣਦਾ ਦਿੱਲੀ, ਸਾਨੂੰ ਹਰਿਆਣੇ ਵਿੱਚੋਂ ਨਹੀਂ ਐਂਟਰ ਹੋਣ ਦਿੱਤਾ। ਕਿੱਡੀਆਂ ਕਿੱਡੀਆਂ ਕੰਧਾਂ, ਕਿੱਡੇ ਕਿੱਡੇ ਕਿੱਲ ਗੱਡੇ ਨੇ। ਸੋ ਹਰਾਸਮੈਂਟ ਕਿੱਡੀ ਵੱਡੀ ਆ। ਅਸੀਂ ਪਹਿਲਾਂ ਵੀ ਦਿੱਲੀ 'ਚ 13 ਮਹੀਨੇ ਬਹਿ ਕੇ ਆਏ ਹਾਂ, ਅਸੀਂ ਕਿਸੇ ਦਾ ਫੁੱਲ ਤੱਕ ਨਹੀਂ ਤੋੜਿਆ। ਸੋ ਦਿੱਲੀ ਦੇ ਨਾਲ ਸਾਡੀਆਂ ਜੁੜਵੀਆਂ ਮੰਗਾਂ ਨੇ, ਪਰ ਇੱਥੇ ਹਰਿਆਣੇ ਸਰਕਾਰ ਨੇ ਸਾਡੇ ਪੰਜਾਬ ਦੇ ਵਿੱਚ ਵੱਡੇ ਵੱਡੇ ਥੰਮ ਗੱਡ ਕੇ, ਵੱਡੇ ਵੱਡੇ ਬੈਰੀਕੇਡ ਲਾ ਕੇ ਸਾਨੂੰ ਉੱਥੇ ਰੋਕਿਆ। ਅਸੀਂ ਮੰਗਾਂ ਮਨਾਉਣ ਜਾ ਰਹੇ ਹਾਂ। ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ, ਐਮਐਸਪੀ ਪੂਰੇ ਭਾਰਤ ਦੀ ਆ, ਕਿਉਂਕਿ ਇਹ ਜਿਹੜਾ ਮੋਦੀ ਆ ਭਰਾਵੋ, ਇਹ ਮੰਨਣ ਨੂੰ ਤਿਆਰ ਨਹੀਂ। ਪਹਿਲਾਂ ਵੀ ਮੰਨਿਆ, ਕਹਿੰਦਾ ਵੀ ਮੈਂ ਦੇਊਂਗਾ ਸਾਰਾ ਕੁਝ, ਉਹ ਤੋਂ ਮੁੱਕਰਿਆ। ਉਹੀ ਚੀਜ਼ਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀ। ਸਾਡਾ ਜਿਹੜਾ ਵੱਡਾ ਘਾਣ ਕਰਿਆ ਸਾਡੀ ਜਵਾਨੀ ਤੇ ਸਾਡੇ ਜਿਹੜੇ ਸੰਦ ਸਾਡੇ ਭੰਨੇ ਨੇ। ਸੋ ਖਨੌਰੀ ਤੇ ਸੋਨੇ ਦੇਖਿਆ ਹੁਣ ਉਹ ਸਾਡਾ ਜਗਜੀਤ ਸਿੰਘ ਡੱਲੇਵਾਲ 35 ਦਿਨ ਹੋ ਗਏ ਨੇ ਸੋ ਬੈਠਾ, ਸੋ ਉਹਦੀ ਹਮਾਇਤ ਤੇ ਪੂਰੇ ਪੰਜਾਬ ਬੰਦ ਦੀ ਕਾਲ ਆ। ਸੋ ਧੰਨਵਾਦ ਕਰਦੇ ਹਾਂ ਅਸੀਂ ਮੀਡੀਆ ਦਾ ਵੀ, ਤੁਹਾਡੇ ਮੀਡੀਆ ਵਾਲੇ ਵੀਰਾਂ ਦਾ, ਜਿਹੜਾ ਸਵੇਰ ਤੋਂ 7 ਵਜੇ ਤੋਂ ਤੁਸੀਂ ਕਵਰੇਜ ਕਰ ਰਹੇ ਹੋ। ਸੋ ਸਾਰਿਆਂ ਦਾ ਧੰਨਵਾਦ। ਪਹੁੰਚੋ ਭਰਾਵੋ, ਅਪੀਲ ਕਰਦੇ ਹਾਂ ਅਸੀਂ ਤੁਹਾਡੇ ਚੈਨਲ ਰਾਹੀਂ ਕਿ ਜਿੱਥੇ ਵੀ ਕਿਤੇ ਮੋਰਚੇ ਲੱਗੇ ਨੇ।
ਕਿੰਨਾ ਕੁ ਇਕੱਠ ਹੋਊਗਾ ਅੱਜ ਇੱਥੇ?
ਇਹ ਅੱਜ ਉਰੇ ਬਹੁਤ ਵੱਡਾ ਇਕੱਠ ਹੋਣਾ, ਪੂਰੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ ਸਾਡੀਆਂ ਮਾਵਾਂ ਭੈਣਾਂ, ਸਾਡੇ ਬੱਚੇ, ਸੋ ਸਾਡੇ ਵੀਰ ਬਜ਼ੁਰਗ ਸਾਰੇ ਵੱਡੀ ਗਿਣਤੀ 'ਚ ਪਹੁੰਚਣਗੇ।